ਨਾਮ ਹੈ ਜੀ?
ਮੰਦਰ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਤੁਹਾਡਾ ਜੀ?
ਪਿੰਡ ਥੰਮਣਗੜ੍ਹ।
ਅੱਛਾ, ਬੋਲੀ ਬਾਰੇ ਤੁਸੀਂ ਤੁਹਾਡੇ ਹੋਈ ਹੈ ਲਿਫਟਿੰਗ ਕਿਉਂ ਨਹੀਂ ਹੋ ਰਹੀ?
ਸਾਡੇ ਭਰ ਨਹੀਂ ਰਹੇ ਜੀ, ਗੱਡੀਆਂ ਇਹ ਲਾਉਂਦੇ ਨਹੀਂ, ਉਹ ਕਹਿੰਦੇ ਬੰਦੇ ਘੱਟ ਆਏ ਜੀ, ਫਲਾਨਾ ਜੀ।
ਅੱਛਾ।
ਹਾਂ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਵੀ ਇਹ ਮਾਲ ਚੱਕਿਆ ਜਾਵੇ, ਸਾਡੇ ਗ- ਬੋਲੀ ਜਿਹੜੇ ਰਹਿੰਦੇ ਉਹ ਭਰੇ ਜਾਣ ਦਵਾ ਦਵ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੋਮੀ ਹੈ ਜੀ।
ਅੱਛਾ, ਕਿਹੜਾ ਪਿੰਡ ਹੈ ਜੀ?
ਥੰਮਣਗੜ੍ਹ ਹੈ ਜੀ।
ਅੱਛਾ, ਜਿਹੜੀ ਲਿਫਟਿੰਗ ਨਹੀਂ ਹੋ ਰਹੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਾਡੀ ਲਿਫਟਿੰਗ ਜੀ ਪੱਚੀ ਦਸ ਤੋਂ ਲੈ ਕੇ ਲਿਫਟ ਨਹੀਂ ਹੋ ਰਹੀ, ਨਾ ਸਾਡਾ ਝੋਨਾ ਚੱਕ ਰਹੇ ਨੇ ਜੀ, ਨਾ ਸਾਡੇ ਕੋਈ ਝੋ ਗੱਲਬਾਤ ਸੁਣ ਰਹੇ ਆ। ਇੰਸਪੈਕਟਰ ਆਉਂਦੇ ਇੱਥੋਂ ਮੁੜ ਜਾਂਦੇ ਆ ਜੀ। ਅਸੀਂ ਬਹੁਤ ਤੰਗ ਆ ਇਸ ਗੱਲੋਂ। ਦੇਖ ਲਓ ਜੀ ਗੱਟਾ ਕਿੰਨਾ ਪਿਆ, ਸਾਰੇ ਤੁਸੀਂ ਧਿਆਨ ਮਾਰ ਲਓ, ਝੋਨਾ ਪਿਆ ਜੀ, ਦੇਖ ਲਓ, ਕੋਈ ਲਿਫਟਿੰਗ ਨਹੀਂ ਕਰ ਰਹੇ। ਅਸੀਂ ਬਹੁਤ ਤੰਗ ਆ। ਸਾਡੇ ਨਾਲ ਨਾਲ ਆੜ੍ਹਤੀਏ ਵੀ ਸਾਡੇ ਨਾਲ ਖੜ੍ਹੇ ਨੇ, ਉਹ ਵੀ ਬਹੁਤ ਤੰਗ ਨੇ, ਸਾਡੀ ਕੋਈ ਗੱਲ ਨਹੀਂ ਸੁਣ ਰਹੇ। ਇਸ ਲਈ ਕਹਿ ਰਹੇ ਆ ਵੀ ਸਾਡਾ ਝੋਨਾ ਚੱਕਿਆ ਜਾਵੇ, ਛੇਤੀ ਛੇਤੀ ਲਿਫਟਿੰਗ ਕਰੀ ਜਾਵੇ, ਇਹੀ ਕਹਿਣਾ ਚਾਹੁੰਦੇ ਹਾਂ ਅਸੀਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਕੁੱਤੀਵਾਲਾ ਕਲਾਂ ਤੇ ਥ- ਥੰਮਣਗੜ੍ਹ ਮੰਡੀ 'ਚ ਮੇਰਾ ਮਾਲ ਪਿਆ ਜੀ।
ਅੱਛਾ ਜੀ।
ਇੱਕ ਇੱਕ ਤਾਂ ਬੋਲੀ ਸਹੀ ਢੰਗ ਨਾਲ ਨਹੀਂ ਲੱਗ ਰਹੀ ਜੀ।
ਠੀਕ ਹੈ।
ਤੇ ਲ- ਲਿਫਟਿੰਗ ਹੋ ਨਹੀਂ ਰਹੀ, ਕਿਤੇ ਮਾਲ ਸੁਕਾਉਣ ਨੂੰ ਜਗ੍ਹਾ ਹੈ ਨਹੀਂ, ਮਾੜਾ ਮੋਟਾ ਕੋਈ ਮੋਇਸਚਰ ਆਉਂਦਾ ਐਨ ਵੀ ਹਵਾ ਲਵਾ ਸਕੀਏ ਤੇ ਪਾਸੇ ਜ- ਜਗ੍ਹਾ ਹੀ ਨਹੀਂ ਮਿਲ ਰਹੀ ਸਾਨੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਲਿਫਟਿੰਗ ਸਹੀ ਹੋਵੇ ਤੇ ਬੋਲੀ ਸਹੀ ਢੰਗ ਨਾਲ ਕ- ਕਰਵਾਈ ਜਾਵੇ। ਅਸੀਂ ਬਹੁਤ ਟਾਈਮ ਦੇ ਖੱਜਲ ਖੁਆਰ ਹੋ ਰਹੇ ਹਾਂ ਜੀ।
ਕਿੰਨੇ ਚਿਰ ਦੇ ਨਾਲ ਖੱਜਲ ਖੁਆਰ ਹੋ ਰਹੇ ਹੋ?
ਮੈਨੂੰ ਹੋ ਗਏ ਹੁਣ ਪੰਦਰਾਂ ਤੋਂ ਅਠਾਰਾਂ ਦਿਨ ਜੀ।
ਹਾਂ ਜੀ।
ਰਜੀਵ ਕੁਮਾਰ ਜੀ।
ਅੱਛਾ, ਕੀ ਮਾਮਲਾ ਤੁਸੀਂ ਇਸ ਦਾਣਾ ਮੰਡੀ?
ਮੇਰੀ ਫਰਮ ਦਾ ਨਾਮ ਹੈ ਹਰੀਸ਼ ਚੰਦਰ ਰਜੀਵ ਕੁਮਾਰ, ਪਿੰਡ ਥੰਮਣਗੜ੍ਹ ਤੋਂ ਮੈਂ ਬੋਲਦਾ ਜੀ। ਸਾਡੇ ਇੱਥੇ ਪੱਚੀ ਦਸ ਦੋ ਹਜ਼ਾਰ ਚੌਵੀ ਨੂੰ ਬੋਲੀ ਲੱਗੀ ਹੈ ਜੀ ਤੇ ਸਾਡਾ ਮਾਲ ਨਹੀਂ ਚੱਕ ਰਹੇ ਜੀ ਤੇ ਸਾਥੋਂ ਸ਼ਾਰਟੇਜਾਂ ਭਾਲਦਾ ਅੰਜਲੀ ਰਾਈਸ ਮਿੱਲ ਵਾਲਾ, ਸਾਨੂੰ ਵਾਰੀ ਵਾਰੀ ਫੋਨ ਕਰਦਾ, ਤੁਹਾਡੀ ਇੰਨੀ ਸ਼ਾਰਟੇਜ ਆ ਗਈ ਜੀ, ਇੰਨੀ ਦਿਓ। ਹੁਣ ਸਾਡਾ ਮਾਲ ਚੱਕਣਾ ਬੰਦ ਕਰਤਾ ਉਹਨਾਂ ਨੇ। ਇੱਕ ਨੌਰ ਚੰਦ ਅਸ਼ੋਕ ਕੁਮਾਰ ਹੈ, ਉਹਦੀ ਫਰਮ ਦਾ ਮਾਲ ਚੱਕਣਾ ਬੰਦ ਕਰਤਾ ਤੇ ਇੱਕ ਹੋਰ ਤੀਜੀ ਫਰਮ ਹੈ ਜੀ, ਉਹਦਾ ਮਾਲ ਉਹ ਉਠਾ ਰਹੇ ਹੈ ਜੀ। ਇਸ ਲਈ ਸਾਡੀ ਬੇਨਤੀ ਹੈ ਗੌਰਮੈਂਟ ਨੂੰ, ਡੀਸੀ ਸਾਹਿਬ ਨੂੰ ਤੇ ਸੀਐਮ ਭਗਵੰਤ ਮਾਨ ਸਾਹਿਬ ਨੂੰ ਕਿ ਸਾਡਾ ਮਾਲ ਚੁਕਾਇਆ ਜਾਵੇ। ਜੋ ਸਾਡੇ ਲੇਬਰ ਵਾਲੇ ਆਏ ਆ ਬਿਹਾਰ ਤੋਂ, ਉਹ ਵਿਚਾਰੇ ਆਪਦੇ ਘਰੇ ਵਗ ਜਾਣ ਤੇ ਠੰਡ ਦੇ ਵਿੱਚ ਇੱਥੇ ਡੂਢ ਮਹੀਨਾ ਹੋ ਗਿਆ ਜੀ ਉਹਨਾਂ ਨੂੰ ਆਇਆਂ ਨੂੰ, ਤੇ ਆਪਦੇ ਬੱਚਿਆਂ ਕੋਲੇ ਵਗ ਜਾਣ। ਸਾਡੀ ਬੇਨਤੀ ਹੈ ਜੀ।
ਕਿੰਨਾ ਕਿੰਨਾ ਚਿਰ ਹੋ ਗਿਆ ਚੱਕ ਰਹੇ ਨੇ ਮਾਲ ਜੀ?
ਸਾਡਾ ਮਾਲ ਅੱਜ ਹਫਤਾ ਹੋ ਗਿਆ ਜੀ, ਚੱਕ ਨਹੀਂ ਰਹੇ ਜੀ।
ਅੱਛਾ।
ਤੇ ਕਹਿੰਦੇ ਜੀ ਸਾਨੂੰ ਸ਼ਾਰਟੇਜ ਦਿਓਗੇ ਤਾਂ ਤੁਹਾਡਾ ਮਾਲ ਚੱਕਾਂਗੇ, ਨਹੀਂ ਅਸੀਂ ਤੁਹਾਡਾ ਮਾਲ ਨਹੀਂ ਚੱਕਦੇ ਜੀ।
ਲਿਫਟਿੰਗ ਜਮਾ ਨਹੀਂ ਹੋ ਰਹੀ ਤੁਹਾਡੀ?
ਨਾ ਸਾਡੀ ਲਿਫਟਿੰਗ ਨਹੀਂ ਹੋ ਰਹੀ, ਮੇਰੀ ਹਰੀਸ਼ਚੰਦਰ ਰਜੀਵ ਕੁਮਾਰ ਦੀ, ਨੌਹਰ ਚੰਦ ਅਸ਼ੋਕ ਕੁਮਾਰ ਦੀ ਲਿਫਟਿੰਗ ਹੋ ਨਹੀਂ ਰਹੀ ਜੀ।
ਅੱਛਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਜੀ ਲਿਫਟਿੰਗ ਕਰਾਈ ਜਾਵੇ ਤੇ ਸਾਡੇ ਜ਼ਿਮੀਂਦਾਰ ਵਿਚਾਰੇ ਵਗ ਜਾਣ। ਜੋ ਸਾਡੇ ਲੇਬਰ ਵਾਲੇ ਬਿਹਾਰ ਤੋਂ ਆਏ ਆ ਵਿਚਾਰੇ, ਉਹ ਆਪਦੇ ਘਰੇ ਵਗ ਜਾਣ। ਉਹਨਾਂ ਦੇ ਬੱਚਿਆਂ ਦੇ ਫੋਨ ਆ ਰਹੇ ਆ, ਕੋਈ ਬਿਮਾਰ ਪਿਆ, ਕੋਈ ਢਿੱਲ ਮਿੱਸ ਹੈ ਜੀ ਉਹਨਾਂ ਦੇ, ਉਹ ਆਪਦੇ ਜਲਦੀ ਤੋਂ ਜਲਦੀ ਘਰੇ ਵਗ ਜਾਣ। ਪ੍ਰਸ਼ਾਸਨ ਇਸ ਗੱਲ ਨੂੰ ਗੌਰ ਲਿਆ ਕੇ ਥੰਮਣਗੜ੍ਹ ਮੰਡੀ ਦੇ ਵਿੱਚੋਂ ਸਾਡੀ ਦੋ ਫਰਮਾਂ ਦੀ ਲਿਫਟਿੰਗ ਕਰਵਾਈ ਜਾਵੇ ਜੀ।
क्या नाम है आपका?
अशोक कुमार।
क्या रोला है ये मामला आपका?
ये रोड़ा यही है कि माल भराई हुआ है पच्चीस तारीख का, महीना रोज हो गया माल को, अब वो माल शॉर्टिंग जा रहा है, गट्टा चक नहीं रहा है, गट्टा भी ऐसे गल चुका है कि नीचे पूरा खराब हो चुका है। ये गट्टे की चकाई था नहीं बनता है, जरा कच्चा माल है उन्हें सुखाएगा फिर तो उसका बोली लगेगा, था है नहीं, जिम्मेदार का हल करता है मान लो। हम लोग को भी डेढ़ महीना हो गया है यहाँ, फिर जाएंगे कब? अभी पंद्रह बीस रोज ऐसे बोलता है गट्टा भी चकाई नहीं होगा, शॉर्टिंग भरो। हम लोग कहाँ से शॉर्टिंग भरे? ये गल तो इंस्पेक्टर नाल है, जरा सेलर वाला है, उसके बीच होना चाहिए। हम लोग का ट्रक आता है, कोई लगाता नहीं, बोलता माल बहुत शॉर्टिंग जा रहा है, तो हम लोग कहाँ से भरे? हम लोग मजदूर है अपना, तो ऐसे अभी बैठ के तीन सौ रुपया रोज चलता है एक आदमी का खाने का। हम लोग का यही विनती है कि जल्दी से जल्दी गट्टा उठाया जाए, हम लोग छुट्टी करेंगे, घर जाएंगे। ठंड बहुत ज़्यादा बढ़ रहा है।